ਜਿਹੜੀ ਅੱਜ ਅਸੀਂ ਪ੍ਰੈਸ ਕਾਨਫਰੰਸ ਰੱਖੀ ਹੈ, ਇਹ ਭਗਵੰਤ ਮਾਨ ਦੀ ਸਰਕਾਰ ਨੂੰ ਬਣਿਆ 3.5 ਸਾਲ ਹੋ ਗਏ ਨੇ। ਇਸ ਤੋਂ ਮਾੜੀ ਸਰਕਾਰ ਆਜ਼ਾਦੀ ਤੋਂ ਬਾਅਦ ਪੰਜਾਬ ਵਿੱਚ ਪਹਿਲੀ ਵਾਰੀ ਬਣੀ ਹੈ। ਜਿਹੜੇ 1984 ਦੇ ਕਤਲੇਆਮ ਪੀੜਤ ਪਰਿਵਾਰ ਦਿੱਲੀ ਦੇ ਵਿੱਚ ਪਹਿਲਾਂ ਕਾਂਗਰਸ ਨੇ 10,000 ਸਿੱਖਾਂ ਨੂੰ ਜਿੰਦਾ ਗਲਾਂ ਵਿੱਚ ਟਾਇਰ ਪਾ ਕੇ ਸਾੜਿਆ ਗਿਆ, ਸਾਡੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟੀਆਂ ਗਈਆਂ, ਸਾਨੂੰ ਅਜੇ ਤੱਕ ਇਨਸਾਫ ਨਹੀਂ ਮਿਲਿਆ। ਜਿਹੜੇ ਸਾਡੇ ਵੱਡੇ ਜਿਹੜੇ ਕਾਤਲ ਨੇ, ਉਹ ਜੇਲ੍ਹ ਵਿੱਚ ਨਹੀਂ ਗਏ। ਜਿਹੜੇ ਤਕਰੀਬਨ 25,000 ਪਰਿਵਾਰ 1984 ਦੇ ਕਤਲੇਆਮ ਤੋਂ ਬਾਅਦ ਉੱਜੜ ਕੇ ਪੰਜਾਬ ਵਿੱਚ ਆਏ ਸਨ, ਉਹ ਪਰਿਵਾਰ ਪੰਜਾਬ ਵਿੱਚ ਰਹਿ ਰਹੇ ਨੇ। ਅੱਜ ਭਗਵੰਤ ਮਾਨ ਦੀ ਨਲਾਇਕ ਸਰਕਾਰ, ਸਿੱਖ ਵਿਰੋਧੀ ਸਰਕਾਰ ਦੰਗਾ ਪੀੜਤਾਂ ਨੂੰ ਨਜਾਇਜ਼ ਤੰਗ ਕਰ ਰਹੀ ਹੈ 3.5 ਸਾਲ ਤੋਂ। 2-2 ਲੱਖ ਰੁਪਏ ਦਿੱਤਾ ਹੈ 2010 ਵਿੱਚ ਅਕਾਲੀ ਦਲ ਬਾਦਲ ਨੇ ਦਿੱਤਾ, ਪ੍ਰਕਾਸ਼ ਸਿੰਘ ਬਾਦਲ ਨੇ ਦਿੱਤਾ। ਇਹਨਾਂ ਨੇ ਸਾਡੇ ਤਕਰੀਬਨ 150 ਰੈੱਡ ਕਾਰਡ ਕੈਂਸਲ ਕਰ ਦਿੱਤੇ, ਪਿਛਲੀ ਕਾਂਗਰਸ ਦੀ ਸਰਕਾਰ ਨੇ ਕੈਂਸਲ ਕੀਤੇ। ਇਹ ਰਿਕਵਰੀਆਂ ਕਰ ਰਿਹਾ ਭਗਵੰਤ ਮਾਨ, ਇਹਨੂੰ ਸ਼ਰਮ ਆਉਣੀ ਚਾਹੀਦੀ ਹੈ। ਸਾਡੇ ਉਹ ਪਰਿਵਾਰ ਇੱਥੇ ਬੈਠੇ ਨੇ ਜਿਨ੍ਹਾਂ ਪਰਿਵਾਰਾਂ ਵਿੱਚ ਇੱਕ ਇੱਕ ਪਰਿਵਾਰ ਦੇ ਚਾਰ ਚਾਰ ਪੰਜ ਪੰਜ ਜੀਆਂ ਦਾ ਕਤਲੇਆਮ ਹੋਇਆ, ਉਹਨਾਂ ਦੇ ਘਰ-ਬਾਰ ਲੁੱਟੇ ਗਏ, ਲੋਕਾਂ ਦੀ ਇੱਜ਼ਤਾਂ ਲੁੱਟੀਆਂ ਗਈਆਂ। ਇਹ ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ। ਭਗਵੰਤ ਮਾਨ, ਤੂੰ ਜੋ ਜ਼ੁਲਮ ਕਰ ਰਿਹਾ, ਜਦੋਂ ਅਸੀਂ ਟਾਈਮ ਮੰਗਦੇ ਹਾਂ, ਸਾਨੂੰ ਡਾਂਗਾਂ ਮਾਰ ਕੇ ਭਜਾਉਂਦੇ ਨੇ। ਜਦੋਂ ਅਸੀਂ ਚੰਡੀਗੜ੍ਹ ਸਾਨੂੰ ਟਾਈਮ ਦਿੱਤਾ ਨੇ, ਇਹਨੇ ਸਾਨੂੰ ਜੇਲ੍ਹ ਵਿੱਚ ਡੱਕ ਦਿੱਤਾ। ਬੀਬੀਆਂ ਗੁਰਦੀਪ ਕੌਰ ਨੂੰ ਤਸ਼ੱਦਦ ਕੀਤਾ ਗਿਆ, ਜ਼ੁਲਮ ਕੀਤੇ ਗਏ, ਡਾਂਗਾਂ ਮਰਵਾਈਆਂ ਗਈਆਂ, ਪੁਲਿਸ ਵਾਲਿਆਂ ਕੋਲ ਮਰਵਾਈਆਂ ਗਈਆਂ। ਉਹ ਪਿੱਛੇ ਤਸਵੀਰਾਂ ਤੁਸੀਂ ਦੇਖ ਰਹੇ ਹੋ। ਭਗਵੰਤ ਮਾਨ ਦਾ ਅੰਤ ਆ ਗਿਆ ਸਰਕਾਰ ਦਾ, 1.5 ਸਾਲ ਰਹਿ ਗਿਆ ਸਰਕਾਰ ਦਾ। ਔਰ ਤੂੰ ਭਗਵੰਤ ਮਾਨ ਜ਼ੁਲਮ ਨਾ ਕਰ ਦੰਗਾ ਪੀੜਤਾਂ ਤੇ ਵੀ, ਕੋਈ ਰੱਬ ਦਾ ਖੌਫ ਕਰ, ਤੈਨੂੰ ਲੋਕਾਂ ਦੀ ਬਦਦੁਆ ਲੱਗੇਗੀ। ਤੂੰ ਜਿਹੜੇ ਸਾਡੇ ਫੈਸਲੇ ਨੇ ਪੰਜਾਬ ਹਰਿਆਣਾ ਹਾਈ ਕੋਰਟ ਨੇ ਕੀਤੇ ਨੇ ਕਿ ਜਿੰਨੇ 84 ਦੇ ਰੈੱਡ ਵਿਕਟਮ ਨੇ, ਜਿਨ੍ਹਾਂ ਦੇ ਰੈੱਡ ਕਾਰਡ ਬਣੇ, ਸਾਰਿਆਂ ਨੂੰ ਮਕਾਨ ਦਿਓ। ਅਸੀਂ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਰਿਟ ਵੀ ਕੀਤੀ ਹੋਈ ਹੈ, ਕੰਟੈਂਪਟ ਪਾਈ ਨੇ ਸਰਕਾਰ ਦੇ ਖਿਲਾਫ, ਦੋ ਰਿਟਾਂ ਪਾਈਆਂ ਹੋਈਆਂ ਨੇ। ਜਿੰਨੇ ਪਰਿਵਾਰਾਂ ਨੂੰ ਮਕਾਨ ਦਿਓ, ਜਿਨ੍ਹਾਂ ਨੂੰ ਕਾਰੋਬਾਰ ਨਹੀਂ ਮਿਲਿਆ ਕਾਰੋਬਾਰ ਦਿਓ, ਨੌਕਰੀਆਂ ਦਿਓ। ਜਿਹੜੇ ਸਾਡੇ ਤੁਸੀਂ ਰੈੱਡ ਕਾਰਡ ਕੈਂਸਲ ਕੀਤੇ ਨੇ, ਵਿਜੀਲੈਂਸ ਨੂੰ ਜਿਹੜੇ ਤੁਸੀਂ ਆਰਡਰ ਕੀਤਾ ਕਿ ਰਿਕਵਰੀਆਂ ਲੈ, ਉਹ ਤੂੰ ਸਾਡੇ ਛੇ ਛੇ ਪਰਿਵਾਰ ਮਰ ਗਏ, ਤੈਨੂੰ ਸ਼ਰਮ ਨਹੀਂ? 2-2 ਲੱਖ ਰੁਪਏ ਵਾਪਸ ਲਏਗਾ ਤੂੰ? ਕਾਂਗਰਸ ਨੇ 2006 ਵਿੱਚ 2-2 ਲੱਖ ਦਿੱਤਾ ਹੈ, ਕੁਝ ਬਾਦਲ ਸਾਹਿਬ ਨੇ ਰੈੱਡ ਕਾਰਡ ਬਣਾਇਆ, ਉਹ ਤੈਨੂੰ ਸ਼ਰਮ ਆਉਣੀ ਚਾਹੀਦੀ ਹੈ। ਇੱਥੇ ਕੋਈ ਪੰਜਾਬ ਵਿੱਚ ਕੋਈ ਸਰਕਾਰੀ ਮੁਲਾਜ਼ਮ ਮਰ ਜਾਏ, ਤੂੰ 1 ਕਰੋੜ ਰੁਪਏ ਦੇਣ ਜਾਣਾ ਉਹਨਾਂ ਨੂੰ, ਘਰ ਜਾਣਾ, ਜਾ ਕੇ ਨੌਕਰੀ ਦੇਣਾ। ਸਾਡਾ 2 ਲੱਖ ਦਾ ਮੁੱਲ ਪਾ ਕੇ ਉਹ ਵਾਪਸ ਮੰਗਣਾ। ਉਹ ਕੋਈ ਸ਼ਰਮ ਕਰੋ ਸਰਕਾਰ, ਉਹ ਕੋਈ ਸ਼ਰਮ ਕਰੋ, ਭਗਵੰਤ ਮਾਨ ਸ਼ਰਮ ਕਰ।
ਪ੍ਰਧਾਨ ਜੀ, ਕਿੰਨੇ ਕਾਰਡ ਜਿਹੜੇ ਕੈਂਸਲ ਕਰ ਦਿੱਤੇ?
ਇਹਨੇ ਤਕਰੀਬਨ 144 45 ਰੈੱਡ ਕਾਰਡ ਕੈਂਸਲ ਕੀਤੇ। ਹੁਣ ਚਿੱਠੀ ਆ ਗਈ ਵਿਜੀਲੈਂਸ ਕੋਈ ਰਿਕਵਰੀਆਂ ਕੋਈ ਨਹੀਂ ਕਰਦੇ। ਮੈਂ ਕਿਹਾ ਤੁਸੀਂ ਕਰੋ ਰਿਕਵਰੀ, ਆਓ ਤੁਹਾਨੂੰ ਮੈਂ ਦੱਸਾਂ ਕਿਵੇਂ ਰਿਕਵਰੀਆਂ ਕਰੀਆਂ ਨੇ। ਕੋਈ ਯਾਰ ਸ਼ਰਮ ਹੀ ਨਹੀਂ ਸਰਕਾਰ ਨੂੰ, ਕੋਈ ਗੱਲ ਨਹੀਂ ਸੁਣਦਾ। ਕਿਸੇ ਅਫਸਰ ਕੋਲ ਜਾਓ ਗੱਲ ਸੁਣ, ਐਮਐਲਏ ਕੋਲ ਜਾਓ ਤੇ ਸਾਡੇ ਹੱਥ ਖੜੇ ਨੇ, ਸਾਡੀ ਗੱਲ ਨਹੀਂ ਸੁਣਦਾ ਭਗਵੰਤ ਮਾਨ। ਜੇ ਕਿਸੇ ਮੰਤਰੀ ਕੋਲ ਜਾਓ, ਉਹ ਸਾਡੀ ਗੱਲ ਨਹੀਂ ਸੁਣਦਾ। ਅਸੀਂ ਜੀ ਬੁੱਧਵਾਰ ਅਸੀਂ ਭਗਵੰਤ ਮਾਨ ਜਿਹੜਾ ਸੰਜੀਵ ਅਰੋੜਾ ਤੇ ਖੜਾ ਹੈ ਇਲੈਕਸ਼ਨ ਦੇ ਵਿੱਚ, ਅਸੀਂ ਜਿੰਨੇ ਪੰਜਾਬੀ ਨੇ, ਜਿੰਨੇ ਸਾਡੇ ਗੁਰਦੁਆਰੇ ਸਾਹਿਬਾਨ ਨੇ, ਜਿੰਨੇ ਮੰਦਰ ਨੇ, ਅਸੀਂ ਲੋਕਾਂ ਨੂੰ ਜਾ ਕੇ ਅਪੀਲ ਕਰਾਂਗੇ, ਇਹ ਸਭ ਤੋਂ ਭ੍ਰਿਸ਼ਟ, ਸਭ ਤੋਂ ਮਾੜੀ ਸਰਕਾਰ ਹੈ, ਇਹਨੂੰ ਵੋਟਾਂ ਨਾ ਪਾਓ। ਸੰਜੀਵ ਅਰੋੜਾ ਦੀ ਜ਼ਮਾਨਤ ਜ਼ਬਤ ਕਰਾਓ ਤਾਂ ਕਿ ਜਿਹੜੇ ਸਾਡੇ ਉਜੜੇ ਪਰਿਵਾਰ ਇੱਥੇ ਆਏ ਨੇ, ਉਹਨਾਂ ਨੂੰ ਫਿਰ ਦੁਬਾਰਾ ਨਾ ਉਜਾੜ ਦੇਣਾ। ਜੋ ਪਹਿਲਾਂ ਕਾਂਗਰਸ ਨੇ ਕੀਤਾ 84, ਦੁਬਾਰਾ ਇਹ ਸਰਕਾਰ ਨਾ ਕਰਦੇ। ਇਹ ਉਸੇ ਲੀਹਾਂ ਤੇ ਚੱਲਦੀ ਪਈ ਹੈ। ਕਿਸੇ ਨੂੰ ਕੁਝ ਇਹਨਾਂ ਬੈਨੀਫਿਟ ਦਿੱਤਾ, ਜੋ ਇਹ ਵੀ ਖੋਹਣ ਨੂੰ ਫਿਰਦੇ ਪਏ ਨੇ। ਸ਼ਰਮ ਆਉਣੀ ਚਾਹੀਦੀ। ਅਸੀਂ ਬੁੱਧਵਾਰ ਤੋਂ ਐਜੀਟੇਸ਼ਨ ਕਰਾਂ, ਘਰ ਘਰ ਜਾਵਾਂਗੇ, ਹਰ ਗੁਰਦੁਆਰੇ ਸਾਹਿਬ ਦੇ ਬਾਹਰ ਜਾਵਾਂਗੇ। ਅਸੀਂ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਤੋਂ ਬੁੱਧਵਾਰ ਅਰਦਾਸ ਕਰਕੇ ਸਾਡੇ 84 ਦੀਆਂ ਜਿਹੜੀਆਂ ਵਿਧਵਾਵਾਂ ਬੀਬੀਆਂ, ਸੈਂਕੜੇ ਪਰਿਵਾਰ ਜਾ ਕੇ ਅਸੀਂ ਘਰ ਘਰ ਜਾ ਕੇ ਦੱਸਾਂਗੇ ਤੇ ਆਮ ਪਾਰਟੀ ਦੀ ਸਰਕਾਰ, ਭਗਵੰਤ ਮਾਨ, ਇਹਦਾ ਸੰਜੀਵ ਅਰੋੜਾ, ਇਹਦੇ ਐਮਐਲਏ ਜਿਹੜੇ ਸਾਡੇ ਨਾਲ ਬਦਸਲੂਕੀਆਂ ਕਰਿਆ ਦਾ ਸਿਆਪਾ ਕਰਾਂਗੇ ਤੇ ਦੱਸਾਂਗੇ ਸਾਡੇ ਨਾਲ 3.5 ਸਾਲ ਵਿੱਚ ਇਹਨਾਂ ਕੀ ਕੀਤਾ।